ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਦਦੇਹਰ ਸਾਹਿਬ ਪਿੰਡ ਬਿਲਕੁਲ ਲਾਗੇ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਪਨਗੋਟੇ ਕਰਨੀ ਆ ਦੋਸਤੋ। ਵੀਰ Gurpreet ਸਿੰਘ ਦੇ ਕੋਲੇ ਆਏ ਆ। ਇਸ ਘਰੋਂ ਦੋਸਤੋ ਇੱਕ ਪਹਿਲਾਂ ਵੀਡੀਓ ਆਪਾਂ ਅਪਲੋਡ ਕੀਤੀ ਸੀ ਤੇ ਵਹਿੜ ਦਿਖਾਈ ਸੀ ਤੁਹਾਨੂੰ, ਚੰਗੀ ਖਾਸੀ ਵੱਡੀ ਵਹਿੜ ਸੀਗੀ। ਅੱਜ ਫਿਰ ਵੀਰ ਇੱਕ ਵਹਿੜ ਲੈ ਕੇ ਹਾਜ਼ਰ ਹੋਇਆ ਤੇ HF cross ਵਿੱਚ ਥੋੜੀ ਜਿਹੀ ਬਰੀਡ ਦੇ ਵਿੱਚ ਜਿਹੜੀ ਦੋਸਤੋ ਇਹ ਵਹਿੜ ਆ, ਠੀਕ ਆ, ਤਾਜ਼ੀ ਸੂਈ ਸਵਾਈ ਆ ਤੇ ਪੂਰੀ ਡਿਟੇਲ ਜਿਹੜੀ ਆਪਾਂ ਵੀਰ Gurpreet ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ 29 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ ਜੀ, 10:45 ਵਜੇ ਦਾ ਸਮਾਂ ਹੈਗਾ ਮਾਰਨਿੰਗ ਦਾ। ਸੋ ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਸ ਵਹਿੜ ਦੀ। ਆਜੋ ਵੀਰ Gurpreet. ਸਭ ਤੋਂ ਪਹਿਲਾਂ Gurpreet ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਈ।
ਹੋਰ ਠੀਕ ਠਾਕ ਵੀਰ?
ਵਧੀਆ ਵਧੀਆ, ਚੜ੍ਹਦੀ ਕਲਾ ਭਾਈ।
ਅੱਛਾ Gurpreet ਬਾਈ, ਵਹਿੜ ਵੇਗੀ ਸੀ ਪਿੱਛੇ ਪਾਈ ਸੀ ਆਪਣੇ ਕੋਲ, ਉਸ ਤੋਂ ਬਾਅਦ ਫਿਰ ਵੀ ਤੁਸੀਂ ਵਹਿੜਾਂ ਕਾਫੀ ਲਿਆਂਦੀਆਂ ਵੇਗੀਆਂ ਤੇ ਅੱਜ ਆਪਣੇ ਕੋਲ ਇਹ ਆ ਗਈ ਹੈ ਨਾ ਜੀ
ਹਾਂਜੀ ਹਾਂਜੀ, ਵਧੀਆ ਵੇਖੀ ਭਾਈ। ਹਾਂਜੀ ਹਾਂਜੀ। ਹਾਂਜੀ, ਅੱਜ HF ਵੈੜ ਆਈ ਆਪਣੇ ਕੋਲ।
HF ਵਹਿੜ।
ਹਾਂਜੀ ਹਾਂਜੀ।
ਤੇ ਇਹ ਸੂਆ ਵੀਰ ਕਿੰਨਵਾਂ ਸੂਈ ਵਾ?
ਇਹ ਦੂਸਰਾ ਸੂਆ ਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਤੇ ਦਿਨ ਕਿੰਨੇ ਕੁ ਹੋ ਗਏ ਇਹਨੂੰ?
ਦਿਨ ਇਹ 24 ਤਰੀਕ ਦੀ ਸੂਈ ਜੀ।
24, ਅੱਜ 5-4 ਕੁ ਦਿਨ।
ਹਾਂਜੀ ਹਾਂਜੀ ਹਾਂਜੀ।
ਠੀਕ ਆ, 4 ਕੁ ਦਿਨ ਦਾ ਸਮਾਂ ਜਿਹੜਾ ਅੱਜ ਹੋ ਗਿਆ ਇਹਨੂੰ ਸੂਈ ਨੂੰ। ਤੇ ਚੰਗੀ ਖਾਸੀ ਵਹਿੜ ਆ, ਠੀਕ ਆ ਜੀ। HF ਦੇ ਵਿੱਚ ਆ, ਥੋੜਾ ਕ੍ਰੋਸ ਆ, HF ਤੁਸੀਂ ਕ੍ਰੋਸ ਮੰਨ ਸਕਦੇ ਹੋ, ਠੀਕ ਆ ਜੀ। ਹਾਈਟ ਵਧੀਆ ਹੈਗੀ ਆ, ਮੀਡੀਅਮ ਤੋਂ ਪਲੱਸ ਜਿਹੜੀ ਹਾਈਟ ਆ ਤੇ ਥਣ ਚੱਡੇ ਦੀ ਬੜੀ ਸਾਫ਼ ਆ ਤੇ ਠੰਡੀ ਸੀਲ ਸਲੱਗ ਆ, ਠੀਕ ਆ। ਉਹ ਪੂਰੀ ਜਿਹੜੀ ਤਸੱਲੀ ਆ ਉਹ ਕਰਵਾ ਦਾਂਗੇ ਦੋਸਤੋ ਇਸੇ ਵੀਡੀਓ ਦੇ ਵਿੱਚ, ਥੋੜੀਆਂ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਾਂਗੇ ਬੱਚਾ ਲਾ ਕੇ। ਤੇ ਥੱਲੇ ਬੱਚਾ ਇਹਨੇ Gurpreet ਬਾਈ ਕੀ ਆ, ਵੱਛੀ?
ਇਹ ਵੱਛੀ ਹੈ ਜੀ।
ਕਿਹੜੇ ਸੀਮਨ ਸੂਮਨ ਦੇ ਚੰਗੇ ਜੀ?
ਹਾਂਜੀ, ਬਹੁਤ ਵਧੀਆ ਸੀਮਨ ਦੀ ਹੈ ਜੀ।
ਠੀਕ ਆ।
ਹਾਂਜੀ।
ਤੇ ਅੱਜ ਬੌਲੇ ਦੇ ਵਿੱਚ ਕਿੰਨਾ ਕੁ ਹੋਊਗਾ ਜੀ?
ਹੁਣ ਜੀ ਇਹਦੇ ਥੱਲੇ ਦੁੱਧ ਤੇ ਹੈਗਾ 17 ਕਿਲੋ।
ਅੱਛਾ
ਹਾਂਜੀ, ਤੇ ਆਪਾਂ ਪਰ ਜਿਹਨੂੰ ਵੀ ਦੇਣੀ ਆ 16 ਕਿਲੋ ਕਹਿ ਕੇ ਦੇਣੀ ਨੈਟ।
ਠੀਕ ਆ ਜੀ, ਜਿਹੜਾ ਚਵਾ ਦਾਂਗੇ ਆਪਾਂ ਇੱਥੇ।
ਹਾਂਜੀ। ਹਾਂ, ਜਿਹੜਾ ਚਵਾ ਦਾਂਗੇ।
ਠੀਕ ਆ, 16 ਕਿਲੋ ਜਿਹੜਾ ਦੋਸਤੋ ਕਿਸੇ ਵੀਰ ਨੇ ਜਿਹੜੀ ਚਵਾਈ ਕਰ ਲੈਣੀ ਆ ਅੱਜ ਘਰੇ ਪਹੁੰਚ ਕੇ, ਪਹੁੰਚ ਕਰਕੇ ਚਵਾਈ ਕਰ ਲੈਣੀ ਆ, ਉਹ 16 ਕਿਲੋ ਆ, ਠੀਕ ਆ ਜੀ।
ਹਾਂਜੀ।
ਤੇ ਬਾਕੀ ਥਣ ਚੱਡੇ ਦੀ ਬੜੀ ਸਾਫ਼ ਆ। ਆਹ ਦੇਖੋ ਜੀ ਉਲਟ ਬਹਿਣੀ ਵਾਲੇ ਪਾਸਿਓਂ, ਆਹ ਦੇਖੋ ਜੀ, ਆਹ ਬੱਚਾ ਫੀਮੇਲ ਕਾਫ ਆ ਇਸ ਵੈੜ ਦੇ ਥੱਲੇ, ਠੀਕ ਆ। ਤੇ ਪਿਓਰ ਬਰੀਡ ਦੇ ਵਿੱਚ ਇਹ ਜਿਹੜੀ ਵੱਛੀ ਆ, ਠੀਕ ਆ ਜੀ, ਪੂਰੀ ਜਾਤੀ ਵਾਲੀ ਆ ਤੇ ਇੱਕ ਰੰਗ ਜਿਹੜੀ ਆ ਬਿਲਕੁਲ ਵਾਈਟ ਆ, ਕੁਝ ਵਿੱਚ ਸਪੋਟ ਡਾਟ ਜਿਹੜੇ ਹੈਗੇ ਦੋਸਤੋ ਬਰਾਊਨ ਕਲਰ ਦੇ ਹੈ ਵੱਛੀ ਦੇ ਵਿੱਚ, ਠੀਕ ਆ। ਤੇ ਚੰਗੀ ਅਸਲ ਦੀ ਮਗਰ ਵੱਛੀ ਆ। ਸੋ ਜਿਹੜੇ ਵੀਰ ਨੇ ਸਾਂਭ ਸੰਭਾਲ ਕੇ ਚੰਗੀ ਕਰਨੀ ਆ, ਜ਼ਰੂਰ ਤੁਸੀਂ ਹੱਥ ਪਾ ਲਿਓ। ਤੇ ਖੋਲ ਕੇ ਤੋਰ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ ਵੈੜ, ਵਧੇਰੇ ਸਮਝ ਆ ਜੂਗੀ। ਇਸ ਤੋਂ ਬਾਅਦ ਜਿਹੜੀ ਦੋਸਤੋ ਧਾਰਾਂ ਦੀ ਚਵਾਈ ਆ, ਧਾਰਾਂ ਮਾਰ ਕੇ ਕੋਈ 5-5 7-7 ਜ਼ਰੂਰ ਥਣਾਂ ਦੇ ਵਿੱਚੋਂ ਦਿਖਾਵਾਂਗੇ, ਤਾਂ ਜੋ ਹੋ ਸਕਦਾ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਹੋਇਆ ਤਾਂ ਆਪਦਾ ਡਿਸੀਜਨ ਤੁਹਾਡਾ ਤੁਸੀਂ ਲੈ ਸਕਦੇ ਹੋ।
ਤੋਰ ਲਓ ਥੋੜਾ ਜਿਹਾ Gurpreet ਬਾਈ ਅੱਗੇ, ਇੱਕ ਦੋ ਗੇੜੇ ਕਢਾ ਦਿਓ ਇਹਨੂੰ, ਲੰਮੇ ਤੋਰ ਦਿਆ ਜੀ। ਠੀਕ ਹੈ ਜੀ, ਠੀਕ ਆ। ਤੇ ਬਾਕੀ ਪੂਰੀ ਖਰੀ ਆ ਜਿਹੜੀ ਦੋਸਤੋ ਇਹ ਵੈੜ 16 17 17 ਲੀਟਰ ਤੇ ਜਿਹੜੀ ਹੁਣ ਬਿਲਕੁਲ ਚੱਲਦੀ ਪਈ ਆ। ਜਿਹੜੇ ਵੀਰ ਕਿਸੇ ਨੇ ਵੀ ਖਰੀਦਦਾਰ ਨੇ ਖਰੀਦਣੀ ਆ, ਤਸੱਲੀ ਤੁਸੀਂ ਆਪਦੀ ਦੋ ਡੰਗ ਚਵਾਈ ਕਰ ਲਓ, ਕੋਈ ਚਾਰ ਡੰਗ ਕਰ ਲਓ, ਠੀਕ ਆ। ਤੇ Gurpreet ਭਾਈ ਮਾੜਾ ਜਿਹਾ ਲਾ ਕੇ ਬੱਚਾ ਮਾਰ ਕੇ ਧਾਰਾਂ ਵੀ ਦਿਖਾ ਦਿਓ।
ਠੀਕ ਹੈ ਜੀ, ਓਕੇ ਜੀ, ਠੀਕ ਆ। ਤੇ Gurpreet ਬਾਈ, ਕੀ ਡਿਮਾਂਡ, ਕਿੰਨਾ ਮੁੱਲ ਫਿਰ ਕੀ ਕਰਦੇ ਪਏ?
ਡਿਮਾਂਡ ਸੰਧੂ ਸਾਹਿਬ 58,000 ਰੁਪਿਆ ਕਰਦੇ ਆ ਜੀ, ਬਾਕੀ ਮੌਕੇ ਤੇ ਹੋ ਜੂ ਲੈ ਕੇ।
ਮੌਕੇ ਤੇ ਹੋ ਜਾਊਗਾ ਵਿੱਚੋਂ ਖੁੱਲਾ ਮਾਨਤਾਨ?
ਹਾਂਜੀ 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 ਹਾਂਜੀ, ਮਾਣ ਤਾਣ ਕਰ ਦਾਂਗੇ।
ਜ਼ਰੂਰ ਕਰ ਦਿਓ ਹੈ।
ਹਾਂਜੀ
58,000 ਦੇ ਵਿੱਚੋਂ।
ਹਾਂਜੀ ਹਾਂਜੀ।
ਠੀਕ ਆ, ਤੇ ਨੰਬਰ ਇੱਕ Gurpreet ਬਾਈ ਜ਼ਰੂਰ ਆਪਣੇ ਸ਼ੇਅਰ ਕਰ ਦਈਏ।
ਆਪਣਾ ਹੈ 98031 00053।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ Gurpreet ਸਿੰਘ। ਠੀਕ ਆ, ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਇੱਕ ਨਾਗ ਦੋ ਨਾਗ ਜ਼ਰੂਰ ਆਉਂਦੇ ਆ, ਚੰਗਾ ਨਾਗ ਆਉਂਦਾ, ਠੀਕ ਆ, ਤੇ ਜ਼ਰੂਰ ਤੁਸੀਂ ਜਿਹੜੀ ਆ ਪਰਚੇਜ ਕਰ ਸਕਦੇ ਹੋ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਪਏ ਆ ਵੀਰ Gurpreet ਦੇ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਪਿੰਡ ਪਨਗੋਟੇ ਕਰਨੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।